ਭੰਗੂ ਸਾਹਿਬ, ਜਿਹੜਾ ਪ੍ਰਵਾਸ ਹੈ, ਪ੍ਰਵਾਸ ਇੱਕ ਕੁਦਰਤੀ ਵਰਤਾਰਾ ਹੁੰਦਾ ਹੈ। ਪਸ਼ੂ ਪੰਛੀ ਵੀ ਪ੍ਰਵਾਸ ਕਰਦੇ ਨੇ, ਆ ਪੰਛੀ ਦੂਜੇ ਹਜ਼ਾਰਾਂ ਕੋਲ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ, ਪਾਛੇ ਬੱਚੇ ਛਕਿਆ। ਉੱਡ ਉੱਡ ਕੇ ਜਾਨਵਰ ਸੈਂਕੜੇ ਕੋਹਾਂ ਜਾਂਦੇ ਨੇ, ਪਿੱਛੇ ਉਹਨਾਂ ਬੱਚਿਆਂ 'ਚ ਫਿਰ ਵੀ ਧਿਆਨ ਰਹਿੰਦਾ। ਤੇ ਹਮੇਸ਼ਾ ਦੁਨੀਆ ਦੇ ਵਿੱਚ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਆਉਂਦੇ ਰਹੇ ਨੇ ਲੋਕ। ਆਰੀਅਨ ਆਏ ਉੱਥੇ ਭਾਰਤ ਦੇ ਵਿੱਚ, ਉਸ ਤੋਂ ਬਾਅਦ ਸ਼ਾਕ ਆਏ, ਹੁਣ ਆਏ, ਕੁਸ਼ਨ ਆਏ, ਫਿਰ ਪਠਾਨ ਆਏ, ਮੁਗਲ ਆਏ।
ਜੀ
ਤੇ ਮੁਗਲ ਪਠਾਣਾ ਭਈ ਲੜਾਈ, ਉਹਨਾਂ ਤੋਂ ਚਲਾਨ ਚਲਾਈ। ਮੁਗਲ ਪਠਾਣਾ ਦੀ ਲੜਾਈ ਤਾਂ ਗੁਰੂ ਗ੍ਰੰਥ ਸਾਹਿਬ 'ਚ ਵੀ ਦਰਜ ਹੈ, ਗੁਰੂ ਨਾਨਕ ਦੇਵ ਜੀ ਦੇ ਵੇਲੇ ਹੋਈ ਹੈ। ਤੇ ਇਸੇ ਤਰ੍ਹਾਂ ਹੀ ਜਿਹੜੇ ਬਾਅਦ ਦੇ ਵਿੱਚ ਅੰਗਰੇਜ਼ ਆਏ, ਉਹਨਾਂ ਚੋਂ ਵੀ ਕੁਛ ਇੱਥੇ ਪ੍ਰਵਾਸੀ ਕਰ ਗਏ ਪੱਕਾ ਹੀ। ਇਸੇ ਤਰ੍ਹਾਂ ਅਸੀਂ ਵੀ ਬਾਹਰ ਜਾਂਦੇ ਹਾਂ, ਸਾਡੇ ਗਦਰੀ ਬਾਬੇ ਜਿਹੜੇ ਸੀ ਕਿੰਨੇ ਬਾਹਰ ਗਏ ਹੋਏ ਸੀ। ਸੋ ਪ੍ਰਵਾਸ ਇੱਕ ਕੁਦਰਤੀ ਵਰਤਾਰਾ ਹੈ, ਪਰ ਜਿੰਨਾ ਚਿਰ ਉਹ ਕੁਦਰਤੀ ਰਹੇ ਉਨਾ ਚਿਰ ਉਹ ਪ੍ਰਵਾਸ ਕੁਦਰਤੀ ਵਰਤਾਰਾ ਹੈ। ਉਸ ਕੁਦਰਤੀ ਵਰਤਾਰੇ ਬਾਰੇ ਗੁਰੂ ਨਾਨਕ ਸਾਹਿਬ ਨੇ ਕਿਹਾ ਹੈ, ਉਹ ਵਰਤਾਰਾ ਕੀ ਹੁੰਦਾ ਹੈ? ਵਰਤਾਰਾ ਹੁੰਦਾ ਹੈ ਰੁਜ਼ਗਾਰ, ਰਿਜ਼ਕ, ਰਿਜ਼ਕ ਦੇ ਸਹਾਰੇ ਵਰਤਾਰਾ, ਰਿਜ਼ਕ ਲੈਣ ਵਾਸਤੇ, ਰੁਜ਼ਗਾਰ ਲੈਣ ਵਾਸਤੇ, ਕਿਰਤ ਕਰਨ ਵਾਸਤੇ। ਸੋ ਬਾਬੇ ਨੇ ਕਿਹਾ ਹੈ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ। ਕਿਰਤ ਕਰਕੇ ਲੋਕ ਗਾਹਾਂ ਦੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ।
ਜੀ
ਸੋ ਕਿਰਤ ਵਾਸਤੇ ਬੰਦਾ ਇੱਕ ਦੂਜੇ ਤੋਂ ਦੂਰ ਜਾਂਦਾ ਹੈ, ਦੂਰੀ ਤੇ ਜਾਂਦਾ ਜਾ ਕੇ। ਜਿਹੜੇ ਬਿਹਾਰ ਯੂਪੀ ਚੋਂ ਇੱਥੇ ਆ ਰਹੇ ਨੇ ਉਹ ਵੀ ਕਿਰਤ ਵਾਸਤੇ ਆ ਰਹੇ ਨੇ, ਜਿਹੜੇ ਇੱਥੋਂ ਕੈਨੇਡਾ ਵਗੈਰਾ ਜਾ ਰਹੇ ਨੇ, ਬਾਕੀ ਮੁਲਕਾਂ ਜਾ ਰਹੇ ਨੇ, ਉਹ ਵੀ ਕਿਰਤ ਵਾਸਤੇ ਜਾ ਰਹੇ ਨੇ। ਬਾਕੀ ਮਾੜੇ ਤਰੀਕੇ ਦੇ ਨਾਲ ਵੀ ਕਈ ਜਾਂਦੇ ਨੇ, ਉਹ ਆਪਾਂ ਬਾਅਦ ਚ ਗੱਲ ਕਰਦੇ ਹਾਂ। ਤੇ ਪਹਿਲਾਂ ਗੱਲ ਤਾਂ ਇਹ ਸਮਝੋ ਵੀ ਪ੍ਰਵਾਸ ਜਿਹੜਾ ਹੈ ਇਹ ਕੋਈ ਆਪਣੇ ਆਪ 'ਚ ਕੋਈ ਨਾ ਪੱਖੀ ਨਹੀਂ। ਜਿਹੜਾ ਤੁਸੀਂ ਕਿਹਾ ਵੀ ਸਾਡਾ ਕਿਸੇ ਨੂੰ ਠੇਸ ਪਹੁੰਚਾਉਣਾ, ਸਾਡਾ ਉਦੇਸ਼ ਤਾਂ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ ਹੈ, ਪਰ ਜੇ ਕਿਸੇ ਨੂੰ ਸੱਚ ਕਹਿਣ ਦੇ ਉੱਤੇ ਠੇਸ ਪਹੁੰਚਦੀ ਹੋਵੇ ਤੇ ਉਹ ਤਾਂ ਆਪਾਂ ਰੋਕ ਵੀ ਨਹੀਂ ਸਕਦੇ। ਸੱਚ ਕਹਿਣਾ ਤਾਂ ਆਪਾਂ ਸੱਚੋਂ ਉਰੇ ਸਭ ਕੋ ਉੱਪਰ ਸੱਚ ਆਚਾਰ, ਤੇ ਜੇ ਅਸੀਂ ਸੱਚ ਬੋਲਦੇ ਨਹੀਂ ਤਾਂ ਸਾਡਾ ਸੱਚਾ ਆਚਾਰ ਹੋ ਨਹੀਂ ਸਕਦਾ।
ਬਿਲਕੁਲ ਬਿਲਕੁਲ
ਸੋ ਇਸ ਕਰਕੇ ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ, ਸੱਚ ਤਾਂ ਕਹਿਣਾ ਹੀ ਪਏਗਾ। ਤੇ ਸੱਚ ਕਹਿਣ ਦੇ ਨਾਲ ਜੇ ਕਿਸੇ ਨੂੰ ਕੋਈ ਬਹੁਤ ਜ਼ਿਆਦਾ, ਠੀਕ ਹੈ, ਅਸੀਂ ਕਿਸੇ ਨੂੰ ਠੇਸ ਨਹੀਂ ਪਹੁੰਚਾਉਂਦੇ, ਕਿ ਅਸੀਂ ਕੋਈ ਮਾੜੇ ਸ਼ਬਦ ਨਹੀਂ ਵਰਤਦੇ, ਪਰ ਆਪਦਾ ਆਪਦਾ ਵਿਚਾਰ ਹੈ, ਵਿਚਾਰ ਤਾਂ ਵੱਖਰਾ ਰੱਖਣਾ ਸਾਡਾ ਹੱਕ ਹੈ। ਹੁਣ ਪ੍ਰਵਾਸ ਦੀ ਜਦ ਅਸੀਂ ਗੱਲ ਕਰਦੇ ਹਾਂ, ਇੱਕ ਪ੍ਰਵਾਸ ਹੈ ਕੁਦਰਤੀ, ਜਿਹੜਾ ਮੈਂ ਪਹਿਲਾਂ ਸਾਰੀ ਇਹਦਾ ਬਿਆਨੀਆ ਦਿੱਤਾ ਹੈ। ਇੱਕ ਪ੍ਰਵਾਸ ਹੈ ਵੀ ਬੰਦਾ ਧੱਕਿਆ ਜਾਂਦਾ ਹੈ ਜਾਂ ਬੰਦਾ ਖਿੱਚਿਆ ਜਾਂਦਾ ਹੈ। ਪੰਜਾਬ ਦੇ ਵਿੱਚੋਂ ਜਿਹੜਾ ਸਾਡਾ ਨੌਜਵਾਨ ਬਾਹਰ ਜਾ ਰਿਹਾ ਹੈ, ਉਹ ਇਸ ਕਰਕੇ ਜਾ ਰਿਹਾ ਕਿ ਇੱਥੋਂ ਪੰਜਾਬ ਚੋਂ ਉਹਨੂੰ ਧੱਕਿਆ ਜਾ ਰਿਹਾ ਵਾ।
ਤੇ ਉਹ ਧੱਕੇ ਜਾਣ ਕਰਕੇ ਇੱਥੇ ਹਾਲਤ ਇੰਨੀ ਮਾੜੀ ਪੈਦਾ ਕਰਤੀ ਜੇ ਉਹਦੇ ਰਹਿਣ ਦੇ ਲਾਇਕ ਨਹੀਂ। ਕੋਈ ਕਹੂ ਉਹ ਜਿਹੜੇ ਦੂਜੇ ਆਉਂਦੇ ਉਹ ਕਿਵੇਂ ਰਹੀ ਜਾਂਦੇ ਨੇ। ਹਰ ਇੱਕ ਦਾ ਇੱਕ ਪੱਧਰ ਹੈ ਜੀਵਨ ਦਾ, ਜਿਹੜੇ ਪੱਧਰ 'ਚੋਂ ਰਹਿੰਦਾ ਉਦੋਂ ਬਿਹਤਰ ਵਾਸਤੇ ਆਉਂਦਾ। ਜਿਹੜੇ ਯੂਪੀ ਬਿਹਾਰ 'ਚੋਂ ਆ ਰਹੇ ਨੇ ਉੱਥੇ ਚੁਆਨੀ ਨਹੀਂ ਮਿਲਦੀ ਉਹਨਾਂ ਨੂੰ, ਉੱਥੇ ਫਿਰ ਰਹਿੰਦੇ ਨੇ। ਉਹ ਉਰੇ ਆ ਕੇ ਉਹਨਾਂ ਨੂੰ ਜਿਹੜਾ ਰੁਜ਼ਗਾਰ ਮਿਲਦਾ, ਜਿਹੜਾ ਪੈਸਾ ਮਿਲਦਾ ਬਹੁਤ ਹੈ। ਉਹਨਾਂ ਵਾਸਤੇ ਇਹੀ ਕੈਨੇਡਾ ਤੇ ਇਹਨਾਂ ਵਾਸਤੇ ਉਹ ਕੈਨੇਡਾ। ਉਹਨਾਂ ਨੂੰ ਪਰ ਉਹ ਧੱਕੇ ਕਰਕੇ ਨਹੀਂ ਆ ਰਹੇ ਸੀ, ਉਹ ਸਿਰਫ ਰੁਜ਼ਗਾਰ ਕਰਕੇ ਆਏ। ਪੰਜਾਬ ਦਾ ਨੌਜਵਾਨ ਧੱਕੇ ਕਰਕੇ ਬਾਹਰ ਜਾ ਰਿਹਾ ਸੀ, ਰੁਜ਼ਗਾਰ ਕਰਕੇ ਬਹੁਤ ਥੋੜ੍ਹਾ ਜਾ ਰਿਹਾ ਸੀ। ਇੱਥੋਂ ਧੱਕੇ ਜਾਂਦਾ ਸੀ, ਇੱਥੇ ਰੁਜ਼ਗਾਰ ਹੋ ਰਿਹਾ ਉਹਦਾ। ਦੂਜਾ, ਪਹਿਲਾਂ ਜਿਹੜਾ ਪ੍ਰਵਾਸ ਹੋ ਰਿਹਾ ਸੀ ਉਹ ਹੋ ਰਿਹਾ ਸੀ ਜਿਹੜੇ ਯੂਪੀ ਬਿਹਾਰ ਚੋਂ ਆ ਰਹੇ ਸੀ, ਉਹ ਕਿਰਤ ਵਾਸਤੇ ਆਉਂਦੇ ਸੀ। ਕੋਈ ਹਾੜੀ ਵੱਢਣ ਆਉਂਦਾ ਸੀ, ਕੋਈ ਝੋਨਾ ਲਾਉਣ ਆਉਂਦਾ ਸੀ। ਅੰਮ੍ਰਿਤਸਰ ਐਂ ਗੱਡੀਆਂ ਭਰੀਆਂ ਹੁੰਦੀਆਂ, ਬਸ ਉਹ ਝੋਨੇ ਦੇ ਸੀਜ਼ਨ 'ਚ ਆਉਂਦੇ ਸੀ ਜਾਂ ਹਾੜੀ ਦੇ ਸੀਜ਼ਨ 'ਚ ਆਉਂਦੇ ਸੀ। ਬਹੁਤੇ ਤਾਂ ਝੋਨੇ ਦੇ ਵਿੱਚ ਹੀ ਆਉਂਦੇ ਸੀ ਝੋਨਾ ਲਾਉਣ ਵਾਸਤੇ, ਕਿਉਂਕਿ ਉਹਨਾਂ ਨੂੰ ਝੋਨਾ ਲਾਉਣ ਦਾ ਵੱਲ ਆਪਣੇ ਵਾਲਿਆਂ ਨਾਲੋਂ ਜ਼ਿਆਦਾ ਆਉਂਦਾ ਸੀ। ਪਾਣੀ 'ਚ ਖੜ੍ਹ ਕੇ ਲਾ ਸਕਦੇ ਸੀ ਉਹ, ਕੱਦੂ ਕਰੀ ਹੋਈ ਜ਼ਮੀਨ ਹੁੰਦੀ ਸੀ ਤੇ ਥੋੜ੍ਹੀ ਮਜ਼ਦੂਰੀ ਨਾਲ ਲਾ ਦਿੰਦੇ ਸੀ। ਉਹਨਾਂ ਕੋਲੇ ਮੁਹਾਰਤ ਵੀ ਜ਼ਿਆਦਾ ਸੀ, ਮਜ਼ਦੂਰੀ ਵੀ ਘੱਟ ਲੈਂਦੇ ਸੀ, ਮਾੜੀਆਂ ਹਾਲਤਾਂ 'ਚ ਕੰਮ ਵੀ ਕਰ ਸਕਦੇ ਸੀ। ਸੋ ਉਹ ਆਉਂਦੇ ਸੀ। ਪਰ ਪਿਛਲੇ 10 ਸਾਲਾਂ 15 ਸਾਲਾਂ ਤੋਂ ਇੱਥੇ ਬੰਦੇ ਲਿਆਂਦੇ ਜਾ ਰਹੇ ਨੇ। ਜਿਵੇਂ ਕੋਈ ਬੰਦਾ ਤਸਕਰੀ ਕਰਦਾ, ਤਸਕਰੀ ਸਾਹਮਣੇ ਨਹੀਂ ਆ ਰਹੀ, ਲਿਆਂਦੇ ਕਿਵੇਂ ਜਾ ਰਹੇ ਨੇ ਇਹ ਮੈਂ ਕੋਈ ਆਪ ਨਹੀਂ ਕਹਿ ਰਿਹਾ। ਇੱਕ ਬਹੁਤ ਵੱਡਾ ਜਿਹੜਾ RSS ਦੇ ਨਾਲ ਸਮਰਥਕ ਲੀਡਰ ਹੈ, ਉਹਨੂੰ ਅਸੀਂ ਇੱਕ ਵਾਰੀ ਕਿਹਾ, ਔਰ ਕੋਈ ਮੈਂ ਇਕੱਲਾ ਨਹੀਂ ਸੀ, ਗਿਆਨੀ ਕੇਵਲ ਸਿੰਘ ਜੀ ਸੀਗੇ, ਪ੍ਰੋਫੈਸਰ ਜਗਮੋਹਨ ਸਿੰਘ ਜੀ ਸੀਗੇ, ਹੋਰ ਬੜੇ ਲੋਕ ਸੀਗੇ। ਅਸੀਂ ਉਹਨਾਂ ਨੂੰ ਮਿਲਣ ਗਏ ਕਿ ਪੰਜਾਬ ਦੀ ਹਾਲਤ ਕਿਵੇਂ ਸੁਧਰੇ, ਪ੍ਰੈਸ ਕਿਵੇਂ ਕੰਮ ਕਰੇ, ਪ੍ਰੈਸ ਵਾਲੇ। ਤੇ ਉਹ ਅਸੀਂ ਕਾਫੀ ਉਹਨਾਂ ਦੇ ਸਿਕਿਉਰਿਟੀ ਸਕੂਟੀ ਸੀ, ਸਾਨੂੰ ਅੰਦਰ ਲੈ ਕੇ ਗਏ। ਉਹ ਬੈਠੇ ਸੀ ਤਖਤ ਪੋਸ਼ ਤੇ, ਅਸੀਂ ਗੱਲਬਾਤ ਕਰਨ ਲੱਗ ਗਏ। ਮੈਂ ਗੱਲ ਕਰਦੇ ਕਰਦੇ ਕਿਹਾ, ਮੈਂ ਕਿਹਾ ਜੀ ਜੇ ਇਹ ਅਸੀਂ ਪੰਜਾਬ ਨੂੰ ਠੀਕ ਨਾ ਸਾਂਭਿਆ, ਇਹ ਤਾਂ ਫਿਰ 84 ਵਰਤ ਜੂਗਾ। ਉਹ ਕਹਿੰਦੇ ਹੁਣ ਨਹੀਂ 84 ਵਰਤਦਾ। ਮੈਂ ਕਿਹਾ ਕਿਉਂ? ਉਹਨਾਂ ਨੇ ਜੋ ਲਫ਼ਜ਼ ਕਿਹਾ, ਜੋ ਵਾਕੰਸ਼ ਕਿਹਾ, ਉਹ ਸੁਣਨ ਵਾਲਾ। ਕਹਿੰਦੇ ਹੁਣ ਅਸੀਂ Demography ਬਦਲਤੀ, ਹੁਣ ਅਸੀਂ ਇੱਥੋਂ ਦੀ ਆਬਾਦੀ ਦੀ ਜਿਹੜਾ ਤਵਾਜ਼ਨ ਸੀ ਉਹ ਬਦਲਤਾ, ਅਸੀਂ ਬਦਲਤਾ। ਇਹਦਾ ਮਤਲਬ ਹੈ ਹੁਣ ਕਿੱਥੇ ਹੋਇਆ ਪੰਜਾਬ ਦੇ ਪ੍ਰਵਾਸ, ਇੱਕ ਧੱਕੇ ਹੋਏ ਬਾਹਰ ਜਾ ਰਹੇ ਨੇ, ਇੱਕ ਖਿੱਚ ਕੇ ਉਰੇ ਲਿਆਂਦੇ ਜਾ ਰਹੇ ਨੇ। ਇਹ ਦੋਹੇ ਗੱਲਾਂ ਨੂੰ ਸਮਝੀਏ, ਇਹ ਦੋਨੇ ਗੈਰ ਕੁਦਰਤੀ ਨੇ। ਪਹਿਲਾਂ ਅਸੀਂ ਕੁਦਰਤੀ ਪ੍ਰਵਾਸ ਦੀ ਗੱਲ ਕਰੀਏ ਤੇ ਦੋਨੇ ਗੈਰ ਕੁਦਰਤੀ ਨੇ। ਜਦ ਤੁਸੀਂ ਕਿਸੇ ਨੂੰ ਕਿਸੇ ਦੀ ਜ਼ਮੀਨ ਚੋਂ, ਕਿਸੇ ਦੇ ਘਰ ਚੋਂ ਖਦੇੜ ਦਿੰਦੇ ਹੋ, ਉਹ ਵਿਚਾਰਾ ਬਾਹਰ ਜਾਂਦਾ, ਉਹ ਧੱਕਾ ਹੈ। ਜਾਂ ਕਿਸੇ ਨੂੰ ਲਾਲਚ ਦੇ ਕੇ ਆਪਦੇ ਕੋਲ ਲਿਆਉਣੇ ਹੋ, ਜਾਂ ਕਿਸੇ ਨੂੰ ਭੁਲੋ ਕੇ ਲਿਆਉਣੇ ਹੋ, ਜਾਂ ਕਿਸੇ ਹੋਰ ਇਰਾਦੇ ਨਾਲ ਵੀ ਇਹਦੇ ਘਰੇ ਚੋਰੀ ਕਰਨੀ ਹੈ ਜਾਂ ਕੋਈ ਗੜਬੜ ਕਰਨੀ ਹੈ, ਉਹਦੇ ਇਰਾਦੇ ਨਾਲ ਲਿਆਉਣੇ ਹੋ, ਉਹ ਖਿੱਚਣਾ।
ਸੋ ਪੰਜਾਬ 'ਚ ਜਿਹੜਾ ਯੂਪੀ ਬਿਹਾਰ ਤੋਂ ਜਾਂ ਕਿਤੋਂ ਆ ਰਹੇ ਨੇ ਲੋਕ, ਉਹ ਇਸ ਵਕਤ ਜੋ ਆ ਰਹੇ ਨੇ ਪਿਛਲੇ 10 ਸਾਲਾਂ 'ਚ, ਇੱਕ ਦਹਾਕੇ 'ਚ ਤਕਰੀਬਨ, ਉਹ ਸਾਰੇ ਦੇ ਸਾਰੇ ਇੱਥੇ ਕਿਸੇ ਮਾੜੇ ਮੰਦ ਭਾਵਨਾ ਨਾਲ ਲਿਆਂਦੇ ਜਾ ਰਹੇ ਨੇ। ਤੇ ਜਿਹੜੇ ਇੱਥੋਂ ਜਾ ਰਹੇ ਨੇ ਉਹਨਾਂ ਨੂੰ ਮੰਦ ਭਾਵਨਾ ਨਾਲ ਬਾਹਰ ਧੱਕਿਆ ਜਾ ਰਿਹਾ ਹੈ। ਤੇ ਉਹਦੇ ਵਿੱਚ ਸਾਡੇ ਸਾਰੇ ਬੁੱਧੀਜੀਵੀ, ਸਾਡੇ ਸਾਰੇ ਪ੍ਰਸ਼ਾਸਨਿਕ ਅਧਿਕਾਰੀ, ਸਾਡੇ ਸਾਰੇ ਮਾਹਰ ਸਿਆਸਤਦਾਨ, ਉਹ ਸਾਰੇ ਸ਼ਾਮਲ ਨੇ। ਕਿਉਂ ਸ਼ਾਮਲ ਨੇ? ਧੱਕਣ ਦੇ ਵਿੱਚ ਪਹਿਲਾਂ ਉਹ ਕਹਿੰਦੇ ਦੇਖੋ ਜੀ, ਪੰਜਾਬ ਦਾ ਨੌਜਵਾਨ ਤਾਂ ਰੁਜ਼ਗਾਰ ਦੇ ਲਾਇਕ ਹੀ ਨਹੀਂ ਰਿਹਾ। ਉਹਨਾਂ ਨੂੰ ਕੋਈ ਪੁੱਛੇ ਵੀ ਜਿਹੜਿਆਂ ਨੂੰ ਤੁਸੀਂ ਇੰਜੀਨੀਅਰਿੰਗ ਕਰਾਈ, ਡਿਪਲੋਮੇ ਕਰਾਏ, ਡੈਂਟਲ ਦੇ ਕੋਰਸ ਕਰਾਏ, ਨਰਸਿੰਗ ਦੇ ਕਰਾਏ, ਆਯੁਰਵੇਦ ਦੇ ਕਰਾਏ, MBBS ਕਰਾਈ, BEd ਕਰਾਈ, ਜੇ MA ਕਰਾਈ, PhDਆਂ ਕਰਾਈਆਂ, ਜੇ ਉਹ ਰੁਜ਼ਗਾਰ ਦੇ ਯੋਗ ਹੀ ਨਹੀਂ ਤੇ ਤੁਹਾਡੀ ਤਨਖਾਹ ਕਿਉਂ ਨਾ ਬੰਦ ਹੋਵੇ? ਉਹੀ ਤਨਖਾਹਾਂ ਲੈਂਦੇ ਸੀ, ਥੱਬੇ ਥੱਬੇ ਨੋਟਾਂ ਦੇ ਲੈਂਦੇ ਸੀ, ਉਹੀ ਇਹਨਾਂ ਨੂੰ ਪੜ੍ਹਾਉਂਦੇ ਸੀ, ਫੀਸਾਂ ਮੋਟੀਆਂ ਲੈਂਦੇ ਸੀ, ਉਹੀ ਅੱਜ ਵਿਦਵਾਨ ਬਣ ਕੇ, ਖੋਜੀ ਬਣ ਕੇ ਇਹ ਦੱਸ ਰਹੇ ਨੇ ਵੀ ਭਾਈ ਇਹ ਰੁਜ਼ਗਾਰ ਦੇ ਯੋਗ ਨਹੀਂ। ਪਹਿਲਾ ਸਵਾਲ ਇਹ ਹੈ, ਇਹਨਾਂ ਤੇ ਸਵਾਲ ਖੜਾ ਕਰਨਾ ਪਊਗਾ। ਤੁਸੀਂ ਉਹੀ ਬੰਦਿਆਂ ਨੂੰ ਫੜ ਕੇ ਕੁੱਟੀ ਜਾਓ, ਨਾਅਰੇ ਮਾਰੀ ਜਾਓ, ਉਹਦਾ ਕੋਈ ਫਾਇਦਾ ਨਹੀਂ। ਇਹ ਸਵਾਲ ਖੜਾ ਕਰਨਾ ਪਊ ਵੀ ਜੇ ਇਹਨਾਂ ਨੇ ਇੰਨਾ ਪੈਸਾ ਖਰਚਿਆ, ਜੇ ਇਹ ਕੁਛ ਇੰਨੀ ਪੜ੍ਹਾਈ ਕਰੀ, ਜੇ ਫਿਰ ਵੀ ਰੁਜ਼ਗਾਰ ਦੇ ਲਾਇਕ ਨਹੀਂ ਤੇ ਜ਼ਿੰਮੇਵਾਰ ਕੌਣ ਹੈ? ਜ਼ਿੰਮੇਵਾਰੀ ਨਿਰਧਾਰਤ ਕਰਨੀ ਪਏਗੀ। ਇੱਕ ਡਰਾਈਵਰ ਤੋਂ ਐਕਸੀਡੈਂਟ ਹੋ ਜੇ, ਉਹਨੂੰ ਜੇਲ੍ਹ ਹੋ ਜਾਂਦੀ ਹੈ, ਉਹਨੂੰ ਮੁਆਵਜ਼ਾ ਦੇਣਾ ਪੈਂਦਾ ਹੈ। ਇੱਥੇ ਤੁਸੀਂ 20-20 ਸਾਲ ਅਗਲਿਆਂ ਦੇ ਲਵਾਤੇ, ਇੰਨਾ ਰੁਪਈਆ ਉਹਨਾਂ ਦਾ ਖਰਚਾਤਾ, ਤੇ ਹੁਣ ਤੁਸੀਂ ਕਹਿੰਦੇ ਹੋ ਵੀ ਉਹ ਤਾਂ ਜੀ ਰੁਜ਼ਗਾਰ ਦੇ ਫਿੱਟ ਨਹੀਂ। ਅਨਫਿੱਟ ਉਹਨੂੰ ਕਿਹਨੇ ਬਣਾਇਆ? ਤੁਸੀਂ ਜਾਣਬੁੱਝ ਕੇ ਲੱਕੜੀ ਦੇ ਟੋਟੇ ਕਰਤੇ, ਹੁਣ ਕਹਿੰਦੇ ਹੋ ਇਹਦਾ ਤਾਂ ਕੋਈ ਸੰਦ ਬਣ ਹੀ ਨਹੀਂ ਸਕਦਾ ਕਿਉਂਕਿ ਇਹ ਤਾਂ ਟੁੱਟੀ ਹੋਈ ਹੈ। ਪਹਿਲਾ ਸਵਾਲ ਇਹ। ਹੁਣ ਦੂਜਾ ਪੱਖ ਇਹ ਵੀ ਜਿਹੜਾ ਮਾੜਾ ਮੋਟਾ ਰੁਜ਼ਗਾਰ ਹੈਗਾ, ਪਹਿਲਾਂ ਤਾਂ ਉਹਨੂੰ ਘਟਾਓ, ਪੋਸਟਾਂ ਖਤਮ ਕਰੀ ਜਾਓ, ਅਸਾਮੀਆਂ ਖਤਮ ਕਰੀ ਜਾਓ, ਬਣਾਉਟੀ ਬੌਧਿਕਤਾ ਲੈ ਆਓ। ਤੁਸੀਂ ਜਿਹੜੇ ਕੰਮ ਲੋਕ ਆਪੇ ਰੁਜ਼ਗਾਰ ਸਵੈ ਰੁਜ਼ਗਾਰ ਚ ਕਰ ਸਕਦੇ ਸੀ, ਉਹ ਵੀ ਖਤਮ ਕਰੀ ਜਾਓ। ਉਹਦੇ ਚ ਕੀ ਕਰਿਆ? ਆਹ ਵੱਡੇ ਵੱਡੀਆਂ ਜਿਹੜੇ ਕੋਰੀਡੋਰ ਬਣ ਰਹੇ ਨੇ, ਇਹ ਲੋਕਾਂ ਦਾ ਰੁਜ਼ਗਾਰ ਖੋਹ ਰਹੇ ਨੇ। ਜਿਹੜੇ ਉੱਚੇ ਉੱਚੇ ਪੁਲ ਬਣੇ ਨੇ, ਇਹਨੇ ਰੁਜ਼ਗਾਰ ਖੋਹਿਆ। ਤੁਸੀਂ ਕਿਸੇ ਪੁਲ ਦੇ ਆਲੇ ਦੁਆਲੇ ਜਿਹੜੀਆਂ ਦੁਕਾਨਾਂ ਪਹਿਲਾਂ ਚੱਲਦੀਆਂ ਸੀ, ਉਹਨਾਂ ਦਾ ਹੁਣ ਜਾ ਕੇ ਹਾਲ ਦੇਖੋ ਵੀ ਸੇਲ ਬਾਕੀਆਂ ਦੀ ਕਿੰਨੀ ਵਧੀਆ, ਉਹਨਾਂ ਦੀ ਕਿੰਨੀ ਕੁ ਵਧੀਆ ਜਿੱਥੇ ਪੁਲ ਨੇ। ਇੱਦਾਂ ਜਿਹੜੇ ਉੱਚੇ ਉੱਚੇ ਪੁਲ ਨੇ, ਉਹ ਤੋਂ ਰੇਹੜੇ ਵਾਲਿਆਂ ਦਾ ਹਾਲ ਦੇਖਿਓ, ਤਾਂਗੇ ਵਾਲਿਆਂ ਦਾ। ਹੁਣ ਤਾਂ ਤਾਂਗੇ ਤਾਂ ਖੈਰ ਰਹੇ ਨਹੀਂ, ਰੇਹੜੀ ਨੇ ਜ਼ਿਆਦਾ ਜਾਂ ਰਿਕਸ਼ੇ ਨੇ। ਰੇਹੜੇ ਤੇ ਰਿਕਸ਼ੇ ਨੂੰ ਪੁੱਛ ਕੇ ਦੇਖੋ ਵੀ ਤੇਰਾ ਪੁਲ ਤੇ ਕੀ ਹਾਲ ਹੁੰਦਾ। ਅੰਮ੍ਰਿਤਸਰ ਭੰਡਾਰੀ ਪੁਲ ਹੈ, ਉੱਥੇ ਜੇ ਦੋ ਸਵਾਰੀਆਂ ਰਿਕਸ਼ੇ ਤੇ ਬੈਠੇ ਹੋਣ, ਰਿਕਸ਼ਾ ਉਲਟਣ ਨੂੰ ਕਰਦਾ। ਬਹੁਤ ਬੁਰਾ ਹਾਲ ਹੋ ਗਿਆ ਉਹਨਾਂ ਦਾ। ਉਹਨਾਂ ਦੇ ਸਰੀਰ ਦਾ ਰਕਤ ਨਿਚੋੜਿਆ ਜਾ ਰਿਹਾ ਏਡਾ ਵੱਡੇ ਪੁਲਾਂ ਰਾਹੀਂ, ਪੁਲ ਬਣਾਏ ਕਿਸੇ ਹੋਰ ਉਦੇਸ਼ ਨੂੰ। ਸੋ ਇਸ ਕਰਕੇ ਦੂਜਾ ਇਹ ਹੈ ਕਿ ਉਹਨਾਂ ਦੇ ਰੁਜ਼ਗਾਰ ਨੂੰ ਤੰਗ ਕਰ ਦਿਓ, ਜ਼ਮੀਨਾਂ ਖੋਹ ਲਓ। ਜਿੱਥੇ 3.75 ਲੱਖ ਪਰਿਵਾਰਾਂ ਕੋਲ ਜ਼ਮੀਨ ਸੀ 1970 ਚ, ਉਹ 10.5 ਲੱਖ ਪਰਿਵਾਰਾਂ ਕੋਲ ਰਹਿ ਗਈ।
4 ਲੱਖ 3.25 ਲੱਖ ਪਰਿਵਾਰ ਤੇ ਜ਼ਮੀਨ ਤੋਂ ਖਾਲੀ ਕਰਤਾ। ਉਹ 3.25 ਲੱਖ ਪਰਿਵਾਰ ਕਿੱਥੇ ਜਾਊਗਾ? ਉਹਦਾ ਰੁਜ਼ਗਾਰ ਕਿੱਥੇ ਹੈ? ਰੁਜ਼ਗਾਰ ਤਾਂ ਖੋਹ ਲਿਆ ਤੁਸੀਂ, ਉਹਦਾ ਤਾਂ ਆਪਦਾ ਰੁਜ਼ਗਾਰ ਸੀ। ਤੁਸੀਂ ਮਹਾਨਗਰ ਵਸਾਉਣੇ ਨੇ, ਤੁਸੀਂ ਵੱਡੇ ਵੱਡੇ ਸ਼ਹਿਰ ਵਸਾਉਣੇ ਨੇ, ਤੁਸੀਂ IT park ਬਣਾਉਣੇ ਨੇ, ਤੁਸੀਂ ਉਦਯੋਗ ਲਾਉਣਾ ਹੈ, ਇਹਦੇ ਬਹਾਨੇ ਤੁਸੀਂ ਉਹਨਾਂ ਦੀ ਜ਼ਮੀਨ ਖੋਈ ਜਾਂਦੇ ਹੋ। ਅੰਬਾਨੀ ਨੇ ਪੈਟਰੋਲ ਪੰਪ, ਤੁਸੀਂ ਅੰਬਾਨੀ ਦੇ ਦੇਖੀ ਨੇ, ਪੈਟਰੋਲ ਪੰਪ ਲਾਉਣ ਦੇ ਵਾਸਤੇ ਜਿੰਨੀ ਜ਼ਮੀਨ ਚਾਹੀਦੀ ਸੀ ਉਦੋਂ 20-20 ਗੁਣਾ ਖਰੀਦ ਲਈ ਲੋਕਾਂ ਤੋਂ, ਤੇ ਲੋਕਾਂ ਦਾ ਰੁਜ਼ਗਾਰ ਜਾਣਾ ਹੀ ਸੀ। ਸੜਕਾਂ ਚੌੜੀਆਂ ਕਰੀ ਜਾਂਦੇ ਹੋ, ਅਗਲੀ ਜ਼ਮੀਨ ਅਕਵਾਇਰ ਕਰ ਲੈਂਦੇ ਹੋ, ਧੱਕੇ ਨਾਲ ਹੀ ਕਰ ਲੈਂਦੇ ਹੋ, ਲਾ ਲਓ ਜ਼ੋਰ ਜਿਹੜਾ ਲਾਉਣਾ। ਸੋ ਇਹ ਦੂਜਾ ਰੁਜ਼ਗਾਰ ਦਾ, ਦੁਕਾਨਾਂ ਤੁਸੀਂ ਖੋਈ ਜਾਂਦੇ ਹੋ, ਇਹ ਤੁਸੀਂ ਫੇਰ ਆਰਟੀਫਿਸ਼ੀਅਲ ਵੱਡੇ ਤੁਸੀਂ ਧੁੰਨਾ ਸੇਠ ਲਿਆ ਰਹੇ ਹੋ, ਅਡਾਨੀ ਅੰਬਾਨੀ, ਉਹ ਜ਼ਿਆਦਾ ਆਪਦਾ ਉਹ ਬਿਜ਼ਨਸ ਕਰਨਗੇ ਤਾਂ ਤੁਹਾਡਾ ਜਿਹੜਾ ਹੈ, ਤੁਹਾਡੇ ਛੋਟੀਆਂ ਜਿਹੜੀਆਂ ਦੁਕਾਨਾਂ ਨੇ ਉਹ ਬੰਦ ਹੋਣਗੀਆਂ, ਤੁਹਾਡੀ ਇੰਡਸਟਰੀ ਬੰਦ ਹੋਏਗੀ, ਉਦਯੋਗ ਤੁਹਾਡਾ ਬੰਦ ਹੋਏਗਾ ਤੇ ਵੱਡੀ ਜਿਹੜਾ ਉਦਯੋਗ ਆ ਉਹ ਲੱਗੇਗਾ, ਉਹ 'ਚ ਰੁਜ਼ਗਾਰ ਕੋਈ ਮਿਲੇਗਾ ਨਹੀਂ। ਮੈਂ ਬਾਅਦ 'ਚ ਦੇਵਾਂਗਾ ਅੰਕੜੇ ਉਹ ਵੀ। ਤੇ ਉਹ ਸੋ ਇਹ ਤੁਸੀਂ ਉਹਨਾਂ ਨੂੰ ਬਾਹਰ ਭਜਾ ਰਹੇ ਹੋ। ਜਿਹੜੇ ਹੁਣ ਉਰੇ ਲਿਆ ਰਹੇ ਹੋ, ਉਰੇ ਤੁਸੀਂ ਯੋਜਨਾਬੱਧ ਢੰਗ ਨਾਲ ਲਿਆ ਰਹੇ ਹੋ। ਫਿਰ ਜਿਹੜਾ ਉਹ ਜਾ ਰਿਹਾ ਉਹਦੀ ਜ਼ਮੀਨ ਕਿਤੇ ਦੱਬ ਲਈ, ਕਿਤੇ ਖਰੀਦ ਲਈ, ਕਿਤੇ ਕੁਛ ਕਰ ਲਈ, ਖਰੀਦਣ ਤੱਕ ਸੀਮਾ ਠੀਕ ਹੈ, ਦਿਹਾੜੀ ਕਰਨ ਤੱਕ ਠੀਕ ਹੈ। ਮੈਂ ਪਹਿਲਾਂ ਇਹਦੇ ਵਿੱਚ ਦੂਜਾ ਗੱਲ ਕੀ ਹੈ, ਤੁਸੀਂ ਆ ਘੱਗਰ ਦੀ ਬੈਲਟ ਦੇ ਨਾਲ ਨਾਲ ਲੋਕ ਆਉਂਦੇ ਨੇ, ਮੁੱਖ ਮੰਤਰੀ ਕਹਿੰਦਾ ਦੂਜੇ ਸੂਬਿਆਂ ਦੇ ਬੰਦੇ ਹੁਸ਼ਿਆਰ ਨੇ ਤਾਂ ਸਾਡੇ ਕੋਲ ਆਉਂਦੇ ਨੇ। ਇਹ ਦੱਸਦਾ ਹੀ ਨਹੀਂ ਵੀ ਪੇਪਰ ਲੀਕ ਕਰਦੇ ਅਸੀਂ ਤਾਂ ਠੱਗੀ ਮਾਰ ਕੇ ਨੌਕਰੀਆਂ ਦੇ ਰਹੇ ਹਾਂ। ਜਦ ਤੁਸੀਂ ਠੱਗੀ ਮਾਰ ਕੇ, ਇੱਕ ਤਾਂ ਤੁਸੀਂ ਉਹੀ ਨੌਕਰੀਆਂ ਕਢਾਤੀਆਂ, ਇੱਕ ਤੁਸੀਂ ਬਾਹਰ ਭਜਾਉਣ ਲੱਗੇ ਉਹਨਾਂ ਨੂੰ, ਇੱਕ ਜਿਹੜੀ ਨੌਕਰੀ ਦੇਣੀ ਵੀ ਆ ਉਹਦੇ ਚ ਠੱਗੀ ਵੱਡੀ ਹੈ। ਇਹਨਾਂ ਨੇ ਪੁਲਿਸ ਦੇ ਇੰਸਪੈਕਟਰ ਭਰਤੀ ਕਰਨੇ ਸੀ, ਉਹ ਬੰਦ ਕਰਤੇ। ਪੁਲਿਸ ਦੇ ਵਿੱਚ ਐਗਰੀਕਲਚਰ ਡਿਵੈਲਪਮੈਂਟ ਅਫਸਰ, ਖੇਤੀ ਵਿਕਾਸ ਅਫਸਰ, ਤਹਿਸੀਲਦਾਰ ਯਾਨੀ ਕਿ ਮਾਲ ਮਹਿਕਮੇ ਦੇ ਅਧਿਕਾਰੀ, ਜੂਨੀਅਰ ਇੰਜੀਨੀਅਰ, ਸੀਨੀਅਰ ਸਹਾਇਕ, ਪਬਲਿਕ ਐਨਾਲਿਸਟ, ਇਹ ਭਰਤੀਆਂ ਪਿੱਛੇ ਸਮੇਂ 'ਚ ਹੋਈਆਂ, ਸਾਰੀਆਂ 'ਚ ਠੱਗੀ ਵੱਜੀ। ਇੱਕ ਵੀ ਭਰਤੀ ਭਗਵੰਤ ਮਾਨ ਦੱਸ ਦੇਵੇ ਵੀ ਕਿਹੜੀ ਠੀਕ ਹੈ। ਪਰ ਮੈਂ ਤਾਂ ਕਹਿਣਾ ਵੀ ਮੈਂ ਇਹਨਾਂ ਦੇ ਸੈਕਟਰੀਆਂ ਨੂੰ ਵੀ ਚਿੱਠੀਆਂ ਲਿਖੀਆਂ ਨੇ, ਇਹਨਾਂ ਨੂੰ ਖੁਦ ਵੀ ਚਿੱਠੀਆਂ ਲਿਖੀਆਂ ਨੇ, ਡਾਕੂਮੈਂਟ ਲਾ ਕੇ ਲਿਖੀਆਂ ਨੇ ਵੀ ਆਹ ਠੱਗੀ ਹੋਈ ਹੋਈ ਹੈ, ਪਰ ਕੋਈ ਨਹੀਂ ਦੇਖਦਾ। ਕਰਨਾ ਕੀ ਹੈ? ਉਹ ਠੱਗੀ ਬੰਦ ਕਰਨਾ, ਨੌਜਵਾਨ ਕੀ ਕਰੇਗਾ? ਦੂਜਾ ਤਰੀਕਾ ਇਹ ਕਰਤਾ। ਤੀਜਾ ਤਰੀਕਾ, ਤੁਸੀਂ ਦਫ਼ਤਰਾਂ 'ਚ ਇੰਨੀ ਕਰਪਸ਼ਨ ਕਰਤੀ, ਇੰਨਾ ਬੁਰਾ ਹਾਲ ਕਰਤਾ, ਜਿਹੜਾ ਇੱਕ ਗੱਭਰੂ ਜਾਂ ਮੁਟਿਆਰ ਲੜਕਾ ਲੜਕੀ ਜਾਂਦੇ ਨੇ 15 ਤੋਂ 19 ਸਾਲ ਦੇ ਕਿਸੇ ਦਫ਼ਤਰ 'ਚ ਕਿਸੇ ਕੰਮ, ਉਹਨੂੰ ਵੱਢੂ ਖਾਉ ਕਰਦੇ ਨੇ ਲੋਕ। ਉਹ ਕਹਿੰਦਾ ਯਾਰ ਇੱਧਰ ਤਾਂ ਮਰ ਜਾਣਾ ਚੰਗਾ, ਉਹ ਬਾਹਰ ਭੱਜਦਾ। ਤੇ ਜਿਹੜੇ ਪ੍ਰਵਾਸ ਕਰਕੇ ਆ ਰਹੇ ਨੇ ਉਹਨਾਂ ਨੂੰ ਕੋਈ ਫਰਕ ਹੀ ਨਹੀਂ ਪੈਂਦਾ, ਉਹ ਤਾਂ ਟ੍ਰੇਨ ਦੇ ਵਿੱਚ ਵੀ ਛੱਤ 'ਤੇ ਬਹਿ ਕੇ ਆਉਂਦੇ ਨੇ। ਹੁਣ ਤੁਸੀਂ ਸਾਨੂੰ ਉਹਨਾਂ ਨਾਲ ਨਾ ਨਾ ਰਲਾਓ।
ਜਿਹੜਾ ਟ੍ਰੇਨ 'ਚ ਛੱਤ 'ਤੇ ਬਹਿ ਕੇ ਆਉਂਦਾ ਹਾਲੇ ਕੱਢ ਕੇ, ਉਹਦੇ ਨਾਲ ਤੁਸੀਂ ਪੰਜਾਬੀ ਨੌਜਵਾਨ ਨੂੰ ਨਹੀਂ ਰਲਾ ਸਕਦੇ, ਪੰਜਾਬੀ ਗੱਭਰੂ ਮੁਟਿਆਰ ਨੂੰ ਨਹੀਂ ਰਲਾ ਸਕਦੇ। ਇਹੀ ਤਾਂ ਸਾਡਾ ਫਰਕ ਹੈ। ਇੱਕ ਤੁਸੀਂ ਰਿਸ਼ਟ ਪੁਸ਼ਟ ਨੌਜਵਾਨ ਨੂੰ ਇੱਕ ਅਮਲੀ ਨਾਲ ਰਲਾ ਦਿਓ, ਕਿਵੇਂ ਰਲਾ ਦੋਗੇ ਤੁਸੀਂ ਅਮਲੀ ਨਾਲ? ਉਹ ਤਾਂ ਘੋਰੀ ਹੈ, ਉੱਥੇ ਬੈਠਾ ਰਹੂ, ਉਹਨੂੰ ਕੀ ਫਰਕ ਪੈਂਦਾ?